सीएम साहब दी कोई गल गंभीरता ਨਾਲ ਨਾ ਲਿਆ ਕਰੋ ਪਹਿਲਾਂ ਤਾਂ ਜਦੋਂ ਕੋਈ ਬਿਆਨ ਦਿੰਦਾ ਫੂਕ ਮਰਵਾ ਕੇ ਵੇਖ ਲਿਆ ਕਰੋ ਕਿ ਸੋ피 ਆ ਕਿ ਕਾਦੀ ਪੀਤੀ ਚ ਕਿਉਂਕਿ ਪ੍ਰਧਾਨ ਮੰਤਰੀ ਤੱਕ ਨੇ ਇਹਦੇ ਖਾਣ ਪੀਣ ਦਾ ਜਾਂ ਦੇਸ਼ ਦਾ ਜਿਹੜਾ ਸਪੀਕਰ ਸਾਹਿਬ ਹੈ ਪਾਰਲੀਮੈਂਟ ਦਾ ਉਹਨੇ ਵੀ ਚਿੰਤਾ ਇੱਤੇ ਬਿਆਨ ਕੀਤੀ ਹੈ ਨਾਲ ਦਿਆਂ ਨੇ ਕੀਤੀ ਹੈ ਕਰਜ਼ਾ ਕਿੰਨਾ ਸੀ ਉਦੋਂ ਔਰ ਅੱਜ ਕਰਜ਼ਾ ਕਿੰਨਾ ਉਹ ਰਿਐਲਿਟੀ ਹੈ CAG ਦੀ ਰਿਪੋਰਟ ਆ ਉਹਨੂੰ ਪੜ੍ਹ ਲਓ ਉਹ 4 ਲੱਖ ਕਰੋੜ ਤੋਂ ਵੱਧ ਹੋ ਗਿਆ ਹੁਣ ਇੱਕ ਹੁੰਦਾ ਕਰਜ਼ਾ ਲੈ ਕੇ ਤੁਸੀਂ ਕੋਈ ਕੰਮ ਕੀਤਾ ਕਰਜ਼ਾ ਲੈ ਕੇ ਕੰਮ ਤਾਂ ਕੋਈ ਦਿਸਦਾ ਕੋਈ ਨਹੀਂ ਅੱਜ ਲੋਕ ਕਹਿੰਦੇ ਕਿ ਚੰਨੀ ਦੇ ਪਾਤੀ ਚੰਗੇ ਸਨ ਹਾਲਾਤ ਇਹ ਬਣ ਗਏ ਕਿ ਪਾਚ ਲਾਉਣ ਵਾਲੇ ਚੰਗੇ ਲੱਗਣ ਲੱਗ ਪਏ ਕੋਈ ਮਜੂਤਾ ਕਰੀ ਕੱਖ ਨਹੀਂ ਰਿਹਾ ਇਸ ਲਈ ਰਿਐਲਿਟੀ ਵਰਸਸ ਜਿਹੜਾ ਝੂਠ ਦਾ ਪ੍ਰਚਾਰ ਹੈ ਉਹ ਬਹੁਤ ਵੱਖਰੀ ਹੈ ਔਰ ਆਈ ਥਿੰਕ ਤੁਸੀਂ ਜਿਹੜੀ ਸੀਏਜੀ ਦੀ ਰਿਪੋਰਟ ਹੈ ਯਾ ਬਜਟ ਡਾਕੂਮੈਂਟ ਨੇ ਯਾ ਇੰਡਸਟਰੀ ਦੇ ਜਿਹੜੇ ਇਹਦੇ ਚ ਵੇਰੀਅਸ ਮਾਹਿਰ ਨੇ ਉਹ ਗੱਲ ਨੂੰ ਪੜੋ ਤੇ ਗੱਲ ਸਮਝ ਜਾਓ ਕਿ ਜਿਵੇਂ ਆ ਪਾਣੀ ਦੀ ਵੀਡੀਓ ਨਹੀਂ ਬਣਾਤੀ ਐ ਬੰਦ ਕਰਤਾ ਸੀ ਉਹ ਤੇ ਪਾਣੀ ਘਟਿਆ ਜੀ ਕਿਥੇ ਜਾਣ ਤੂੰ ਸੁਹਾਇ ਕੋਰਟ ਦੇ ਤੱਕ ਕਹਿਆ ਹੈ ਕਿ ਨਹੀਂ ਅਸੀਂ ਤਾਂ ਕੋਲੇ ਪ੍ਰਬੰਧ ਆਸਤੇ ਪੁਲਿਸ ਲਾਈ ਸੀ ਅਸੀਂ ਕਿਹੜਾ ਪਾਣੀ ਰੋਕਦੇ ਫੇ ਡਰਾਮਾ ਕਾਦਾ ਕੀਤਾ 20 ਦਿਨ ਉੱਥੇ ਇਸ ਲਈ ਡਰਾਮੇ ਤੇ ਨਾ ਜਾਓ ਅਸਲੀਅਤ ਨੂੰ ਵੇਖੋ ਔਰ ਲਾਅ ਐਂਡ ਆਰਡਰ ਦਾ ਕੇਸ ਤਰੀਕੇ ਦਾ ਕਲਾਪਸ ਹੈ ਜੋ ਹਾਲ ਆਜ ਪੰਜਾਬ ਚ ਲਾਉਣ ਆਰਡਰ ਤੇ ਨੇ ਜੇ ਸੇਫਟੀ ਐਂਡ ਸਿਕਿਉਰਿਟੀ ਨਹੀਂ ਤਾਂ ਪੰਜਾਬ ਚ ਇਨਵੈਸਟਮੈਂਟ ਕਿਹੜੀ ਆਉਣੀ ਸਰ ਐਕਟਿਵਿਸਟ ਸਾਹਿਬ ਮਾਈਨਿੰਗ ਨੂੰ ਲੈ ਕੇ ਸਟੈਂਡਿੰਗ ਕਮੇਟੀ ਬਣਾਈ ਹੈ ਸਰਕਾਰ ਨੇ ਉਹਦੇ ਵਿੱਚ ਡੀਜੀਪੀ ਸ਼ਾਮਲ ਕੀਤਾ ਤੁਸੀਂ ਤਾਂ ਮਾਈਨਿੰਗ ਨੂੰ ਲੈ ਕੇ ਸਰਕਾਰ ਨੂੰ ਕਿਹਦੇ ਨਜ਼ਰ ਆਇਓ ਕਾਫੀ ਬੱਚਾ ਦੀ ਮੋਟੇ ਹੀ ਹੋਣ ਸਰਕਾਰ ਆ ਜਾਂਦੀ ਹੈ ਸਾਡੀ ਗੱਲ ਤੇ ਮੋਹਰ ਲਾਤੀ ਅਸੀਂ ਕਹਿੰਦੇ ਇਹ ਰੇਤਾ ਚੋਰ ਨੇ ਆਪ ਹੀ ਮੰਨ ਗਏ ਆ ਮੈਨੂੰ ਇੱਕ ਗੱਲ ਦੱਸੋ ਸ਼ਾਇਦ ਰਿਕਾਰਡ ਕਾਇਮ ਹੋ ਗਿਆ ਇੱਕ ਸਰਕਾਰ ਚ ਇਹ ਸ਼ਾਇਦ ਸੱਤਵਾਂ ਮੰਤਰੀ ਹੁਣ ਛਟਕਾਇਆ ਜੀ ਸੈਵਨਥ ਮੰਤਰੀ ਮਤਲਬ ਕੀ ਜਿਹੜਾ ਇਹ ਮੰਤਰੀ ਲਾਉਂਦੇ ਸੀ ਉਹਦੇ ਥੱਲੇ ਮਾਈਨਿੰਗ ਨਹੀਂ ਰੁਕ ਰਹੀ ਤੇ ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ ਮਾਈਨਿੰਗ ਕਰਾਉਣ ਕਿਉਂ ਸਾਰੀ ਪੁਲਿਸ ਰੂਲਿੰਗ ਪਾਰਟੀ ਲਾ ਰਹੀ ਹੈ ਚੀਫ ਮਿਨਿਸਟਰ ਐਸਐਸਪੀ ਲਾ ਰਿਹਾ ਚੀਫ ਮਿਨਿਸਟਰ ਡੀਜੀਪੀ ਲਾ ਰਿਹਾ ਚੀਫ ਮਿਨਿਸਟਰ ਡੀਆਈਜੀ ਲਾ ਰਿਹਾ ਹੁਣ ਚੋਰੀ ਹੋਣੀ ਹੈ ਡੀਜੀਪੀ ਨੂੰ ਮੁੱਖ ਰੱਖ ਕੇ ਖਜ਼ਾਨੇ ਚ ਤਾਂ ਪੈਸੇ ਜਾ ਨਹੀਂ ਰਹੇ ਔਰ ਹਰ ਹਲਕੇ ਚ ਤੁਸੀਂ ਅ ਅਜਨਾਲੇ ਚਲੇ ਜਾਓ ਉੱਥੇ ਢਾਲੀਆਲ ਸਾਹਿਬ ਦਾ ਨਾਮ ਹੁੰਦਾ ਤੁਸੀਂ ਜਿਹੜੇ ਜਿਹੜੇ ਹਲਕੇ ਚ ਚਲੇ ਜਾਓ ਇਹਨਾਂ ਦੇ ਮੰਤਰੀਆਂ ਦੇ ਨਾਮ ਔਰ ਇਹ ਕੀ ਕਾਰਵਾਈ ਹੋਈ ਹੈ ਹਾ ਜਿਨ੍ਹਾਂ ਨੇ ਮਾਈਨਿੰਗ ਰੋਕੀ ਉਹ ਐਸਐਸਪੀ ਵੀ ਝਟਕਾਏ ਆ ਤਰਨਤਰਨ ਵਾਲੇ ਆ ਹੋਂ ਵਾਲਾ ਵੀ ਝਟਕਾਤਾ ਆ ਵੀ ਮਨਿਊ ਰਾਣਾ ਇਸ ਲਈ ਇਹ ਸਿਰਫ ਇੱਕ ਇਲੈਕਸ਼ਨ ਸਟੰਟ ਹੈ ਹੋਣਾ ਕੱਖ ਨਹੀਂ ਇਹਨਾਂ ਨੂੰ ਪੁੱਛੋ 20000 ਕਰੋੜ ਕਿੱਥੋਂ ਗਿਆ ਮਾਈਨਿੰਗ ਦਾ ਔਰ ਸਾਰੀ ਮਾਈਨਿੰਗ ਦਾ ਮੇਨ ਸਰਗਨਾ ਲੁੱਟਦੇ ਪੈਸੇ ਆਮ ਆਦਮੀ ਪਾਰਟੀ ਕੋਲ ਜਾ ਰਿਹਾ ਆਪ ਕਰਨੇ ਮਾਈਨਿੰਗ ਇਲੀਗਲ ਮਾਈਨਿੰਗ ਦੇ ਬਾਦਸ਼ਾਹ ਨੇ ਇਸ ਲਈ ਉਹ 7 ਬੱਚਿਆਂ ਦੀ ਮੌਤ ਦਾ ਕਾਰਨ ਵੀ ਭਗਵੰਤ ਮਾਨ ਆ ਔਰ ਕੋਈ ਨਹੀਂ ਇਹਦੇ ਚ ਦਿਸ ਇਸ 올 ਐਨ ਆਈ ਵਾਸ਼ ਹਰਨਾਮ ਸਿੰਘ ਕੋਲ ਸਮਾਜ ਦੀ ਸਟੇਟਮੈਂਟ ਆਈ ਹੈ ਉਹ ਕਹਿੰਦੇ ਕਿ ਅਕਾਲੀ ਦਲ ਦੇ ਪਾਰਟਨ ਸਿਚੁਏਸ਼ਨ ਬਹੁਤ ਖਰਾਬ ਮੈਨੂੰ ਬੋਲਣ ਦੇ ਲਈ ਕਈ ਅਕਾਲੀ ਦਲ ਦੇ ਲੀਡਰਸ ਸਾਰੇ ਨੇ ਪਰ ਉਹ ਕਹਿੰਦੇ ਮੇਰਾ ਕਿਸੇ ਸਮੇਂ ਨਾਲ ਸਾਥ ਦਿੱਤਾ ਦੇ ਮੈਂ ਨਹੀਂ ਹੋਇਆ ਦੇਖੋ ਤੋਂ ਮਾਤ ਸਾਹਿਬ ਨੇ ਅੱਜ ਜਿਹੜੀ ਸਟੇਟਮੈਂਟ ਦਿੱਤੀ ਹੈ ਮੈਂ ਵੀ ਮਾੜੀ ਮੋਟੀ ਜੀ ਸੁਣੀ ਹੈ ਇੱਥੇ ਆਉਂਦਿਆਂ ਨੂੰ ਉਹਨਾਂ ਨੇ ਜੋ ਸੁਧਾਰ ਸੁਖਬੀਰ ਸਿੰਘ ਬਾਦਲ ਨੇ ਜੋ ਉਹਨਾਂ ਦੀਆਂ ਪੰਥਕ ਸੇਵਾਵਾਂ ਨੇ ਉਹਦੋਂ ਰੈਕਗਨਾਈਜ਼ ਵੀ ਕੀਤਾ ਔਰ ਉਹਦੀ ਸ਼ਲਾਘਾ ਵੀ ਕੀਤੀ ਸੋ ਮੈਂ ਤਨਵਾਦੀ ਆ ਜੀ ਧੰਮਾ ਸਾਹਿਬ ਦਾ ਔਰ ਬਾਕੀ ਸਮਝਣ ਵਾਲੇ ਸਮਝ ਜਾਣਗੇ ਜੀ ਜਿੰਨੇ ਜੋ ਬਾਕੀ ਸਾਥੀ ਹੈ ਕਿਤਨੇ ਕਿਤੇ ਉਹਨੂੰ ਲੈ ਕੇ ਜਿਵੇਂ ਕਿਹੜੇ ਜੀ ਤੁਹਾਡੇ ਜਿਹੜੇ ਬਾਕੀ ਤੁਹਾਡੇ ਜਿਹੜੇ ਕਹਿੰਦੇ ਕਿ ਉਹ ਜਿਹੜੇ ਬਾਕੀ ਤੁਹਾਡੇ ਜਿਹੜੇ ਸਾਥੀ ਹੈਗੇ ਨੇ ਸਰ ਅਕਾਲ ਤਖਤ ਵੱਲੋਂ ਸਰ ਜਿਹੜੀ ਉਹ ਵਿਪਲਾਈ ਕਮੇਟੀ ਆਲੀ ਹੈਗਾ ਹਾਂ ਹਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਗਰ ਗੁਰਮੀਤ ਸਿੰਘ ਬਾਦਮਨ ਹਾਜਰੀ ਚਾਹੀਦੀ ਆ ਤੇ ਆਪਣੀ ਪ੍ਰਧਾਨਗੀ ਦਾ ਅਸਤੀਫਾ ਲੈ ਕੇ ਅਕਾਲ ਚੱਕਰ ਤੇ ਪੇਸ਼ ਹੋ ਇਸ ਤਰ੍ਹਾਂ ਮੇਰਾ ਵੀਰ ਤੁਹਾਨੂੰ ਨਾਲ ਇਹਦੇ ਚ ਸਭ ਤੋਂ ਜਿਹੜਾ ਜ਼ਰੂਰੀ ਪੁਆਇੰਟ ਹੈ ਉਹ ਹੈ ਪੰਥਕ ਯੂਨਿਟੀ ਔਰ ਜਿਹੜੇ ਤਾਂ ਕਿਸੇ ਹੋਰ ਦੀ ਗੇਮ ਖੇਡਦੇ ਆ ਉਹਨਾਂ ਨੂੰ ਪੰਥਕ ਯੂਨਿਟੀ ਨਹੀਂ ਸਮਝ ਆਉਣੀ ਇਸ ਲਈ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਥੇ ਜੇ ਕੋਈ ਵੀ ਲੀਡਰ ਹੈ ਜਿਹੜਾ ਚਾਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਹੋਣਾ ਚਾਹੀਦਾ ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੀ ਕੈਂਡੀਡੇਟ ਦੀ ਮਦਦ ਕਰੇ ਆਪਣੀ ਪਰਸਨਲ ਇਗੋ ਨੂੰ ਛੱਡ ਕੇ ਉਹ ਪੰਥ ਦੀ ਰੀਜਨਲ ਪਾਰਟੀ ਦੀ ਮਦਦ ਕਰੇ ਤੇ ਫੇਰ ਅਸੀਂ ਸਮਝਾਂਗੇ that they are actually committed ਨਹੀਂ ਤਾਂ ਉਹ ਨਹੀਂ ਕਰਨਗੇ ਸੋ ਇਨਡਾਇਰੈਕਟ ਸਪੋਰਟ ਫੇਰੋ ਭਾਵੇਂ ਕਾਂਗਰਸ ਨੂੰ ਸਮਝ ਲਓ ਤੇ ਭਾਵੇਂ ਰੂਲਿੰਗ ਪਾਰਟੀ ਨੂੰ ਸਮਝ ਲਓ ਮਜਬੂਰੀ ਹੋਣੀ ਜਾਂ ਦਬਾਅ ਹੋਣਾ ਇਹ ਮੈਂ ਨਹੀਂ ਕਹ ਸਕਦਾ ਤਾਂ ਜਾਕਰ ਸਾਹਿਬ ਵੀ ਪਿਛਲੇ ਦਿਨੀ ਇੱਕ ਸਮਾਗਮ ਚ ਗਏ ਸੀਗੇ ਤਾਂ ਉਹਨਾਂ ਨੇ ਅਿਕਰ ਕੀਤਾ ਕਿ ਅਕਲਗਰ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ ਪੰਥ ਨੂੰ ਇਕੱਠੇ ਹੋਣ ਦੀ ਚੰਗੀ ਸਟੇਟਮੈਂਟ ਹੈ ਜੀ ਉਹ ਬਾੜੀ ਗੱਲ ਨਹੀਂ ਚੰਗੀ ਗੱਲ ਆ ਤੁਸੀਂ ਵੀ ਚਾਰ ਚੈਨਲ ਇਕੱਠੇ ਹੋ ਜਾਓਗੇ ਤੇ ਟੀਆਰਪੀ ਹੋਰ ਵੱਧ ਜਾਊ ਲੱਗਦਾ ਕਿ ਜਿਹੜੇ ਤੇ ਤੁਸੀਂ ਤੁਹਾਨੂੰ ਵੀ ਮੈਂ ਸਲਾਹ ਦੇ ਦਿਆ ਕਿ ਤੁਸੀਂ ਵੀ ਛੋਟ ਜੋੜ ਕੇ ਇਕੱਠੇ ਹੋ ਜੋ ਇੱਕੋ ਚੈਨਲ 'ਚ ਆ ਜਾਓ ਤੇ ਫਿਰ ਇੱਕੋ ਚੈਨਲ ਦੀ ਬੱਲੇ ਬੱਲੇ ਹੋ ਜਾਊ ਤੇ ਬਾਕੀ ਐਵੇਂ ਨਹੀਂ ਨਾ ਜ਼ੋਰ ਲਾਉਣਾ ਪੈਣਾ ਸਾਰਿਆਂ ਨੂੰ ਉਸ ਤਰ੍ਹਾਂ ਜਿਹੜੀ ਪਾਰਟੀ ਦੇ ਵੀ ਲੀਡਰ ਇਕੱਠੇ ਹੋ ਜਾਣਗੇ ਤੇ ਚੰਗੀ ਗੱਲ ਹੈ ਜੀ ਉਹ ਚੰਗੀ ਮਾੜੀ ਗੱਲ ਸਰ ਮਨਪ੍ਰੀਤ ਆਰਦੀ ਜੀ ਨੇ ਬਿਆਨ ਦਿੱਤਾ ਹੈ ਸਾਡੇ ਕੈਂਡੀਡੇਟ ਨੂੰ ਲੈ ਕੇ ਕਾਰਨ ਸੀ ਹਾਂ ਹਾਂ ਕਿ ਇਹ ਕੈਂਡੀਡੇਟ ਉਸ ਪ੍ਰਕਾਰ ਦੇ ਨਹੀਂ ਨੈਗੇਟਿਵ ਬਿਆਨ ਕਿ ਜੀ ਇਹ ਕੰਟੀਨੇ ਬਿਲਕੁਲ ਹੀ ਇਤਨੀ ਨਾ ਦੇ ਅੱਟਾ ਰੋ ਕੈਪੀਟਲ ਦੇ ਦੇਖੋ ਮੈਂ ਨਾਤਾ ਬਿਆਨ ਸੁਣਿਆ ਇਸ ਲਈ ਮੈਂ ਤਾਂ ਟਿੱਪਣੀ ਨਹੀਂ ਕਰ ਸਕਦਾ ਕਿਉਂਕਿ ਤੁਸੀਂ ਵੀ ਹੁਣ ਕਵਰ ਹੀ ਲਾਉਣੀ ਆ ਕੋਈ ਮੈਂ ਬਿਆਨ ਸੁਣ ਲਾਂਗਾ ਤੇ ਮੈਂ ਦੱਸ ਦਾਂਗਾ ਮਗਰ ਮੈਂ ਆਸ ਜਰੂਰ ਕਰੂੰਗਾ ਕਿ ਜੇ ਵਾਕਏ ਉਹਨਾਂ ਨੂੰ ਰੀਜਨਲ ਪਾਰਟੀ 'ਚ ਵਿਸ਼ਵਾਸ ਹੈ ਤੇ ਫਿਰ ਦਬਾਹ ਹੇਟ ਨਾ ਆਉਣ ਕਿਸੇ ਦੇ ਰੀਜਨਲ ਪਾਰਟੀ ਦੇ ਕੈਂਡੀਡੇਟ ਦੀ ਮਦਦ ਕਰਨ ਇੱਥੇ ਤਾਂ ਰੀਜਨਲ ਆਵਾਜ਼ ਨੂੰ ਬੁਲੰਦ ਕਰਨ ਦੀ ਗੱਲ ਆ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਨ ਦੀ ਗੱਲ ਆ ਕਿਸੇ ਦੇ ਹੋਰ ਹੱਥ ਤੇ ਨਾ ਹੁਣ ਮੇਰੀ ਤੇ ਅਪੀਲ ਰਹੁ। ਕਟਾਰੂ ਚੱਕੀ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਹੇ ਕਿ ਇਹਨਾਂ ਜੋ ਅਭਿਯਾਨ ਤੇ ਵਿਰੋਧੀ ਧਿਰ ਨੇ ਕੋ ਮੁਰਦਾਨੀਏ ਹਰ ਵਾਰ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਦਿੱਲੀ ਤੋਂ ਆਏ ਯਾਰ ਬੰਦੇ ਕੋਈ ਚੰਗੇ ਬੰਦੇ ਬਾਰੇ ਵੀ ਸਵਾਲ ਪੁੱਛ ਲਿਆ। ਹੈ ਕਟਾਰੂ ਚੱਕ ਦੀ ਹਰਕਤਾਂ ਦਾ ਪਤਾ ਨਾ। ਤੁਸੀਂ ਆਪ ਜਦੋਂ ਪ੍ਰੈਸ ਕਾਨਫਰੈਂਸ ਤੇ ਜਾਣੇ ਬਚ ਕੇ ਜਾਇਆ ਕਰੋ ਐਮਨਤ ਚਲੇ ਜਾਇਆ ਕਰੋ ਮੂੰਹ ਚਾਕੇ ਪੰਜਾਬ ਨੂੰ ਲੈਂਡ ਬੋਲੀ ਪਾਲਿਸੀ ਰੋਜ਼ਾ ਕੱਤੀ ਨੂੰ ਲੈ ਕੇ ਸੁਪੀਰ ਸਿੰਘ ਬਾਦਲ ਨੇ ਕਹੇ ਮੈਂ ਕੋਈ ਐਕਸਪੋਜ਼ ਚੀਜ਼ਾਂ ਕਰਾਂਗਾ ਕਿਸੇ ਕਪੜੇ ਲੈ ਕੇ ਖੁਲਾਸਾ ਕਰਾਂਗਾ ਦੋ ਦਿਨ ਬਾਅਦ ਇੱਕ ਪ੍ਰੈਸ ਕਾਨਫਰੈਂਸ ਹੋ ਰਹੀ ਹੈ ਕਿਆ ਅਕਾਲੀ ਦਲ ਕੇ ਪਟਾਰੀ ਚ ਇਹ ਦੇਖੋ ਜੀ ਇਹ ਸੁਖਬੀਰ ਜੀ ਦੱਸਣਗੇ ਮਗਰ ਮੈਂ ਤੁਹਾਨੂੰ ਇੱਕ ਓਵਰ ਆਲ ਵਿਊ ਦੇ ਦੇਣਾ ਰੇਰਾ ਦਾ ਚੀਫ ਕੌਣ ਜੀ ਇੱਕ ਦਿੱਲੀ ਤੋਂ ਅਰਵਿੰਦ ਕੇਜਰੀ ਆਲ ਦਾ ਰਾਈਟ ਹੈਂਡਮੈਨ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੀਫ ਕੌਣ ਜੀ ਦਿੱਲੀ ਤੋਂ ਇੱਕ ਬੀਬੀ ਲਿਆਈ ਪੋਲਿਊਸ਼ਨ ਕੰਟਰੋਲ ਬੋਰਡ ਥੱਲੇ ਕੌਣ ਆਉਂਦਾ ਜੀ ਸਾਰੀ ਇੰਡਸਟਰੀ ਸਾਰੀ ਪਰਮਿਸ਼ਨ ਅਥਾਰਟੀਆਂ ਫਰੋਂ ਪੈਟਰੋਲ ਪੰਪ ਲਾਉਣ ਤੋਂ ਘਰ ਬਣਾਉਣ ਤੋਂ ਮਤਲਬ ਕੋਈ ਕਲੋਨੀ ਪਾਸ ਹੋਣ ਤੋਂ ਸਾਰਾ ਕੁਝ ਪੋਲਿਊਸ਼ਨ ਕੰਟਰੋਲ ਬੋਰਡ ਕੋਲ ਜਾਣਾ ਕੋਈ ਕਲੋਨੀ ਦੀ ਲੀਗਲਾਈਜ਼ੇਸ਼ਨ ਰੇਰਾ ਕੋਲ ਜਾਣੀ ਹੈ ਦੋ ਵੱਡੇ ਅਦਾਰਿਆਂ ਤੇ ਕੇਜਰੀਵਾਲ ਨੇ ਆਪਦੇ ਬੰਦੇ ਬਿਠਾ ਦਿੱਤੇ ਹੁਣ ਇਹ ਜਿਹੜੀ ਲੈਂਡ ਪਾਲਿਸੀ ਹੈ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਜਿੱਥੇ ਐਗਰੀਕਲਚਰ ਇਹਦੀ ਬੈਕਬੋਨ ਹੈ ਥੋੜੀ ਜੇ ਪੰਜਾਬ ਦੀ ਰੈਕਗਨੀਸ਼ਨ ਹੈ ਨਾ ਸਿਰਫ ਦੋ ਇੱਕ ਏਰੀਏ ਚ ਹੈ ਜੀ ਫੌਰ ਦਾ ਕੁਰਬਾਨੀ ਥੋੜਾ ਜਿਹੜਾ ਵੇਲਰ ਥੋੜੀ ਕੁਰਬਾਨੀ ਜਜ਼ਬਾ ਹੈ ਉਹਦੇ ਵਾਸਤੇ ਔਰ ਦੂਜਾ ਥੋੜਾ ਜਿਹੜੀ ਰੈਕਗਨੀਸ਼ਨ ਹੈ ਜੋ ਥੋੜਾ ਖੇਤੀ ਬਾੜੀ ਚ ਗ੍ਰੀਨ ਰੈਵੋਲੂਸ਼ਨ ਤੇ ਥੋੜਾ ਰੈਕਗਨੀਸ਼ਨ ਇਹਨਾਂ ਦੋਵਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਤਾਂ ਤੁਹਾਨੂੰ ਮੈਂਟਲੀ ਤੁਹਾਨੂੰ ਟਾਰਗੇਟ ਕੀਤਾ ਗਿਆ ਕਿ ਯੂ ਆਰ ਨਾਟ ਕੇਪेबल ਇਨਫ ਤੁਹਾਨੂੰ ਦਿੱਲੀੋਂ ਬੰਦੇ ਆ ਕੇ ਚਲਾਉਣਗੇ ਤੁਹਾਡਾ ਦਿਮਾਗ ਨਹੀਂ ਚੱਲਦਾ ਪਹਿਲਾਂ ਤਾਂ ਇਹ ਕਰਤਾ ਦੂਜਾ ਕੰਮ ਇਹ ਕਰਤਾ ਕਿ ਇਹ ਦੋਵੇਂ ਚਾਹੇ ਰੇਰਾ ਹੈ ਚਾਹ ਇੰਡਸਟਰੀ ਆ ਸਾਰਿਆਂ ਉਹਨਾਂ ਦੀ ਸੰਗੀ ਆਪ ਦੇ ਹੱਥ ਚ ਲੈ ਲਈ। ਇਟ ਇਜ਼ ਮਨੀ ਮੇਕਿੰਗ ਸਿਸਟਮ 24000 ਏਕੜ ਤੁਸੀਂ ਪਹਿਲਾਂ ਕਿੰਨੇ ਫਾਰਮਰ ਨੂੰ ਡਿਸਪਲੇਸ ਕਰ ਰਹੇ ਹੋ ਕਿੰਨਾ ਦੀ ਲਾਈਵਲੀਹੂਡ ਨੂੰ ਡਿਸਪਲੇਸ ਕਰ ਰਹੇ ਹੋ ਫਿਰ ਤੁਸੀਂ ਜਿਹੜਾ ਆ ਕੇ ਤੁਹਾਨੂੰ ਮੱਥਾ ਟੇਕ ਜਾਂਦਾ ਉਹਨੂੰ ਕਹਿੰਦੇ ਚੰਗਾ ਇਹਦੀ ਜ਼ਮੀਨ ਕੱਢ ਦੇ ਕਰਪਸ਼ਨ ਦਾ ਇੱਕ ਨਵਾਂ ਘਰ ਬਣ ਰਿਹਾ ਪੈਸੇ ਇਕੱਠੇ ਕਰਨ ਦਾ ਜਿਵੇਂ ਇਲੀਗਲ ਅਰੇ ਇਹ ਬੰਦੇ ਕੌਣ ਨੇ ਕਾਈਂਡਲੀ ਸਮਝੋ ਮਾਸਟਰਮਾਈਂਡ ਕੌਣ ਨੇ ਜਿਹੜੇ ਸ਼ਰਾਬ ਕਾਨ ਦੇ ਦਿੱਲੀ ਅੰਦਰ ਰਹਿ ਕੇ ਆਏ ਉਹ ਤਾਂ ਮਾਸਟਰਮਾਈਂਡ ਨੇ ਜਿੰਨ੍ਹਾਂ ਨੇ ਪਹਿਲਾਂ ਪਾਲਿਸੀ ਬਣਾਈ ਉਸ ਪਾਲਿਸੀ ਨੇ ਕੈਬਨਿਟ ਦੀ ਪੰਜਾਬ ਗੱਮਣ ਦੀ ਕੈਬਨਿਟ ਦੀ ਸਬ ਕਮੇਟੀ ਨੇ ਤੇ ਅਫੀਸਰ ਕਮੇਟੀ ਨੇ ਕਿਹਾ ਕਿ ਆ ਜਿਹੜੀ ਪਾਲਿਸੀ ਬਣਾਈ ਹੈ ਇਹਦੇ ਨਾਲ 500 ਕਰੋੜ ਦਾ ਚੂਨਾ ਲੱਗਿਆ ਖਜ਼ਾਨੇ ਨੂੰ ਫੇਰ ਉਹ ਪਾਲਿਸੀ ਵਾਪਸ ਕੀਤੀ ਦਿੱਲੀ ਦੇ ਅੰਦਰ ਹੋਏ ਹੁਣ ਉਹ ਬੰਦੇ ਆ ਕੇ ਜਦ ਲੈਂਡ ਪਾਲਿਸੀ ਤਿਆਰ ਕਰ ਰਹੇ ਆ ਦਾਦੇ ਲਈ ਕਰ ਰਹੇ ਆ ਸਿੰਪਲ ਵਨ ਥਿੰਗ ਟੂ ਮੇਕ ਮਨੀ ਟੂ ਚੀਟ ਦਾ ਪੀਪਲ ਆਫ ਪੰਜਾਬ ਔਰ ਪੰਜਾਬ ਦੇ ਖਜ਼ਾਨੇ ਦੀ ਲੁੱਟ ਸਿੱਧੀ ਔਰ ਕੁਛ ਨਹੀਂ ਆ ਜਿਹੜਾ ਐਕਸਪੋਜ਼ ਹੋਊਗਾ ਉਹਨਾਂ ਦੇ